ਹੈਲੋ ਹਣੀ ਪਾਜੀ ਵਿਸ਼ ਯੂ ਅ ਵੈਰੀ ਵੈਰੀ ਹੈਪੀ ਬਰਥਡੇ ਐਂਡ ਅੱਜ ਮੈਂ ਨਹੀਂ ਲੇਟਵਨੀ ਹੈਗੀ ਟੁਡੇ ਆਮ ਗੋਨਾ ਸਿੰਗ ਅ Song ਸਪੈਸ਼ਲੀ ਫਾਰ ਯੂ ਤੂੰ ਹਮੇਸ਼ਾ ਕਹਿੰਦਾ ਰਹਿਣਾ Song ਪਾ ਦੇ ਪੇਜ ਤੇ ਪਾ ਦੇ ਹਣਾ ਤੇ ਅੱਜ ਮੈਂ ਆਪ ਹੀ ਪਾ ਦੇਣਾ ਐਂਡ ਹੇਅਰ ਇਟ ਕਮਸ ਤੰਦਾ ਸਾਰੀਆਂ ਮੈਂ ਆਪ ਹੱਥੀ ਗੁੰਦੀਆਂ ਤੰਦਾ ਸਾਰੀਆਂ ਮੈਂ ਆਪ ਹੱਥੀ ਗੁੰਦੀਆਂ ਤੂੰ ਮੱਥੇ ਨਾਲ ਲਾਲੀ ਵੀਰਿਆ ਪਾ ਕੇ ਰਖੜੇ ਚ ਛਿੱਚ ਪਹਿਣ ਪੇਜਦੀ ਤੂੰ ਗੁੱਟ ਤੇ ਸਜਾਲੀ ਵੀਰਿਆ ਹੈ ਤੂੰ ਗੁੱਟ ਤੇ ਸਜਾਲੀ ਵੀਰਿਆ ਭਾਵੇਂ ਦੂਰ ਤੈਥੋਂ ਬੈਠੀ ਆ ਮੈਂ ਵੀਰਿਆ ਵੇ ਯਾਦ ਤੈਨੂੰ ਨਿਤ ਕਰਦੀ ਬਠੇ ਦਿਲ ਨੂੰ ਮੈਂ ਦੁਨੀਆਂ ਤਸੱਲੀਆਂ ਫੇਰ ਵੀ ਨਜਿੰਦ ਠਰਦੀ ਆਕੇ ਮਿਲ ਜਾਵੇ ਛੇਤੀ ਛੋਟੀ ਪਹਿਣ ਨੂੰ ਆਕੇ ਮਿਲ ਜਾਵੇ ਛੇਤੀ ਛੋਟੀ ਪਹਿਣ ਨੂੰ ਤੇ ਗਲ ਨਾਲ ਲਾਲੀ ਵੀਰਿਆ ਪਾ ਕੇ ਰਖੜੀ ਚਿੱਠੀ ਚ ਪਹਿਣ ਤੇਜ ਦੀ ਤੂੰ ਗੁੱਟ ਤੇ ਸਜਾਲੀ ਵੀਰਿਆ ਹੈ ਤੂੰ ਗੁੱਟ ਤੇ ਸਜਾਲੀ ਵੀਰਿਆ ਥੈਂਕ ਯੂ ਸੋ ਮੱਚ ਐਂਡ ਹੈਪੀ ਬਰਥਡੇ ਅਗੇਨ ਗਿਫਟ ਆਪਾਂ ਤੈਨੂੰ ਆਕੇ ਦੇ ਦੇਣਾ ਤੇ ਕੇਕ ਤੂੰ ਕੱਟ ਲਈ ਬਾਈ ਬਾਈ